ਹਾਂਜੀ ਵੀਰ ਜੀ, ਹੋਰ ਕੀ ਹਾਲ ਚਾਲ ਆ? ਸਾਰੇ ਵੀਰ ਭਰਾ ਬਹੁਤ ਵਧੀਆ ਹੋਣਗੇ। ਤੇ ਲਓ ਬਾਈ ਜੀ, ਅੱਜ ਆਪਾਂ ਕਬੂਤਰਾਂ ਨੂੰ ਅਲੱਗ ਕਰਾਂਗੇ। ਜਿਹੜੀਆਂ ਕਬੂਤਰਾਂ ਨੇ ਆਪਣਿਆਂ ਨੇ ਆਂਡੇ ਨਹੀਂ ਲਾਏ ਹਨਾ, ਉਹ ਜੋੜਿਆਂ ਨੂੰ ਆਪਾਂ ਅਲੱਗ ਕਰ ਦਾਂਗੇ। ਜਿਹੜੇ ਕਬੂਤਰੀਆਂ ਦੇ ਆਂਡੇ ਹੈਗੇ ਆ ਨੀਚੇ, ਉਹਨਾਂ ਨੂੰ ਨਹੀਂ ਆਪਾਂ ਅਲੱਗ ਕਰਦੇ, ਉਹਨਾਂ ਦੀ ਆਪਾਂ ਇੱਕ ਇੱਕ ਝੋਲੀ ਲੈ ਲਾਂਗੇ ਤੇ ਇਹ ਤੋਂ ਬਾਅਦ ਉਹਨਾਂ ਨੂੰ ਵੀ ਅਲੱਗ ਕਰ ਦਾਂਗੇ, ਠੀਕ ਹੈ। ਤੇ ਪਹਿਲਾਂ ਤਾਂ ਆਪਾਂ ਤੁਹਾਨੂੰ ਪਹਿਲੇ ਖੁੱਡੇ ਦੇ ਵਿੱਚ ਦਿਖਾਉਣੇ ਆ, ਮਤਲਬ ਜਿਹੜੀਆਂ ਜਿਹੜੀਆਂ ਕਬੂਤਰੀਆਂ ਆਪਣੀਆਂ ਵਿਹਲੀਆਂ ਵਾ, ਫਿਰ ਉਹਨਾਂ ਨੂੰ ਅਲੱਗ ਕਰ ਦਾਂਗੇ। ਤੇ ਬਾਕੀਆਂ ਨੇ ਆਪਣੀਆਂ ਨੇ ਤਿੰਨ ਕਬੂਤਰੀਆਂ ਨੇ ਆਂਡੇ ਲਾਏ ਹੋਏ ਆ। ਬਾਕੀ ਤੁਹਾਨੂੰ ਮੈਂ ਦਿਖਾ ਦਿੰਦਾ, ਇੱਕ ਤਾਂ ਇੱਧਰ ਲਾਇਆ, ਇਹ ਤਾਂ ਆਪਣੀਆਂ ਆ ਜੋੜੇ ਨੇ ਲਾਏ ਹੋਏ ਆ, ਕਾਲੀ ਚੀਨੀ ਕਬੂਤਰੀ ਆ, ਇਹਦੇ ਨਾਲ ਦਾ ਕਬੂਤਰ ਹੈਗਾ ਆਹ ਵਾਲਾ, ਠੀਕ ਹੈ। ਇਹਦਾ ਜਿਹੜਾ ਪਿਛਲਾ ਮੋਜਾ ਕੱਢਿਆ ਸੀ ਨਾ, ਉਹ ਵਾਲਾ ਕਬੂਤਰ ਸੀ ਇਹਦਾ। ਉਹ ਬੱਚਾ ਨਿਕਲ ਲੁਕਲ ਗਿਆ, ਪਤਾ ਨਹੀਂ ਕੀ ਚੱਕਰ ਬਣ ਗਿਆ, ਉਹ ਸੀਗਾ। ਚਲੋ ਜੀ, ਇਹ ਤਾਂ ਗਈ। ਤੇ ਆਹ ਜੋੜਾ ਆਪਾਂ ਲਾਇਆ ਸੀ, ਹਜੇ ਹੁਣੇ ਜਿਹੇ ਲਾਇਆ ਸੀਗਾ, ਮਤਲਬ ਉਹ ਜੋ ਸਾਈਡ ਤੇ ਉਹ ਆਹ ਜੋੜਾ ਲਾਇਆ ਆਪਾਂ। ਇਹਦੇ ਆਪਣੇ ਕੋਲੇ ਬੱਚੇ ਹੈ ਨਹੀਂ ਸੀ, ਐਤਕੀ ਆਪਾਂ ਇਹਦੀ ਜੋੜੀ ਆਪਾਂ ਏਜੰਟੇ ਵਾਲੀ ਕਬੂਤਰੀ ਆ ਇਹਦੇ ਨਾਲ ਲਾਈ ਸੀ, ਠੀਕ ਆ, ਕਾਲੀ ਪੂਛ ਵਾਲੀ ਨਾਲ। ਹੁਣ ਇਹਦੇ ਬੱਚੇ ਦੇਖਦੇ ਆ ਕੀ ਰਿਜ਼ਲਟ ਦੇਣਗੇ। ਤੇ ਬਾਕੀ ਆਹ ਜੋੜੇ ਨੇ ਲਾਏ ਆ, ਇਹਦੇ ਨਾਲ ਜਿਹੜਾ ਕਬੂਤਰ ਆ ਬੈਠਾ, ਠੀਕ ਹੈ। ਇਹਦੇ ਬੱਚੇ ਤਾਂ ਫੁੱਲ ਹੀ ਉੱਡਦੇ ਆ, ਠੀਕ ਹੈ। ਆਹ ਬੱਚਾ ਇਹਦਾ ਇੱਕ ਹਜੇ ਬਚਿਆ ਵਾ, ਇੱਕ ਮਰ ਗਿਆ ਸੀਗਾ। ਇਹਨੂੰ ਹਜੇ ਅੱਡੇ ਉੱਡੇ ਲਾਵਾਂਗੇ ਤੇ ਦੇਖਾਂਗੇ ਕੀ ਬਣਦਾ ਇਹਦਾ। ਆਂਡੇ ਖਰਾਬ ਤਾਂ ਨਹੀਂ ਹੋ ਗਏ, ਇੱਕ ਮਿੰਟ ਇਹ ਦੇਖ ਲਈਏ ਯਾਰ, ਆਂਡੇ ਲਿਬੜੇ ਜੇ ਪਏ ਸੀਗੇ। ਤੇ ਬਾਕੀ ਆਪਣੀਆਂ ਇੱਧਰੋਂ ਦੋ ਤਿੰਨ ਕਬੂਤਰੀਆਂ ਵਿਹਲੀਆਂ, ਠੀਕ ਹੈ, ਉਹਨਾਂ ਨੂੰ ਬਾਹਰ ਕੱਢਾਂਗੇ ਤੇ ਉਹ ਵੀ ਤੁਹਾਨੂੰ ਦਿਖਾਉਂਦੇ ਆ। ਫਿਰ ਆਪਾਂ ਹੁਣ ਦੂਜੇ ਖੁੱਡੇ 'ਚ ਦਿਖਾ ਦਈਏ ਆਪਣੀਆਂ ਕਿਹੜੀਆਂ ਕਬੂਤਰੀਆਂ ਵਿਹਲੀਆਂ ਹੈਗੀਆਂ, ਠੀਕ ਹੈ। ਫਿਰ ਆਪਾਂ ਇਕੱਠਿਆਂ ਨੂੰ ਅਲੱਗ ਕਰ ਦਾਂਗੇ, ਨਾਲੇ ਤੁਹਾਨੂੰ ਦਿਖਾ ਦਾਂਗੇ। ਤੇ ਲਓ ਬਈ, ਇਹ ਆਪਣਾ ਆ ਗਿਆ ਦੂਸਰਾ ਖੁੱਡਾ। ਇਹਦੇ ਤਾਂ ਆਪਣੀਆਂ ਸਾਰੀਆਂ ਕਬੂਤਰੀਆਂ ਵਿਹਲੀਆਂ ਹੀ ਆ, ਠੀਕ ਹੈ। ਤੇ ਜਿਹੜਾ ਆਪਣਾ ਮੌਜਾ ਬੱਚਾ ਨੇ ਕੱਢਿਆ ਸੀ ਬਈਆ ਲਾਲ ਚੀਨੀ ਰੱਤੀ ਨੇ, ਇਹ ਬੱਚਾ ਵੀ ਮਰ ਗਿਆ। ਤੇ ਜਿਹੜਾ ਆਪਣਾ ਇੱਥੇ ਝੁੰਡ 'ਚ ਬੱਚਾ ਕੱਢਿਆ ਬਹੁਤ ਸਿਰਾ ਹਨਾ, ਉਹ ਵੀ ਬੱਚਾ ਬਿੱਲੀ ਨੇ ਇੱਧਰੋਂ ਨੌਂਦਰ ਮਾਰਤੀ ਸੀ ਆਪਣੇ ਜਾਲੀ 'ਚ ਆਵੇ ਖੰਭ ਉਹਦੇ ਆ। ਤੇ ਉਹ ਤੁਹਾਨੂੰ ਪਤਾ ਯਾਰ ਹਨਾ, ਜਦੋਂ ਬੱਚਾ ਸਹਿਮ ਜੇ ਤੇ ਉਹਦੇ ਕਰਕੇ ਥੋੜ੍ਹੀ ਜਿਹੀ ਦਿੱਕਤ ਆ ਜਾਂਦੀ ਹੈ, ਫਿਰ ਬੱਚਾ ਬਚਦਾ ਨਹੀਂ ਹਨਾ। ਉਹਦੇ ਥੋੜ੍ਹੇ ਜਿਹੇ ਨਾ ਪੱਲੇ 'ਤੇ ਮਤਲਬ ਉਹਨੇ ਨੌਂਦਰ ਮਾਰਤੀ ਤੇ ਉਹ ਸਹਿਮ ਗਿਆ ਬੱਚਾ ਤੇ ਅਗਲੇ ਦਿਨ ਮਰ ਗਿਆ। ਰਾਤ ਉਹਨੇ ਕੱਢ ਲਈ, ਪਤਾ ਨਹੀਂ ਰਾਤ ਨੂੰ ਮਰ ਗਿਆ, ਇਹ ਨਹੀਂ ਮੈਨੂੰ ਸਿਸਟਮ ਪਤਾ ਚੱਲਿਆ। ਤੇ ਬੱਚਾ ਫਿਰ ਮਰ ਗਿਆ। ਬੱਚਾ ਬਹੁਤ ਸੋਹਣਾ ਸੀ। ਬਾਕੀ ਮੈਂ ਤੁਹਾਨੂੰ ਵੀਡੀਓ ਤਾਂ ਪਾਈ ਹੋਈ ਆ, ਸ਼ਾਰਟ ਵੀਡੀਓ ਵੀ ਪਾਈ ਹੋਈ ਇੰਸਟਾਗ੍ਰਾਮ 'ਤੇ ਵੀ ਤੇ YouTube 'ਤੇ ਵੀ, ਲਾਲ ਚੀਨਾ ਬੱਚਾ ਤੇ ਉਹ ਮਰ ਗਿਆ ਸੀ, ਠੀਕ ਹੈ। ਤੇ ਉੱਧਰੋਂ ਤਾਂ ਆਪਣੀਆਂ ਸਾਰੀਆਂ ਕਬੂਤਰੀਆਂ ਹੋ ਗਈਆਂ ਵਿਹਲੀਆਂ ਤੇ ਇਹਨਾਂ ਨੂੰ ਵੀ ਆਪਾਂ ਅਲੱਗ ਕਰ ਦਾਂਗੇ, ਠੀਕ ਹੈ। ਤੇ ਆਹ ਤਾਂ ਤੁਹਾਨੂੰ ਪਤਾ ਹੀ ਆ ਆਪਣੀਆਂ ਕਬੂਤਰੀਆਂ, ਇਹ ਬੱਚੇ ਤੇ ਕਬੂਤਰੀਆਂ ਆਪਣੀਆਂ ਸਾਰੀਆਂ ਇਕੱਠੀਆਂ ਹੀ ਹੁੰਦੀਆਂ ਹਨਾ, ਇਹ ਤਾਂ ਦੱਸਣ ਦੀ ਲੋੜ ਹੀ ਨਹੀਂ ਤੁਹਾਨੂੰ। ਆਹ ਸਾਰੇ ਬੱਚੇ ਆ ਨਵੇਂ ਅੱਧੇ, ਇਹਨਾਂ 'ਚ ਦੋ ਤਿੰਨ ਕਬੂਤਰੀਆਂ ਵੱਡੀਆਂ ਆਪਣੀਆਂ, ਜਿਵੇਂ ਆਹ ਲਾਲ ਚੀਨੀ ਵੱਡੀ ਕਬੂਤਰੀ ਆ ਤੇ ਰੱਤੀ ਤੇ ਉਹਦੇ ਨਾਲ ਵਾਲੀ, ਬਾਕੀ ਸਾਰੇ ਬੱਚੇ ਹੀ ਆ ਵਾਲੇ, ਠੀਕ ਹੈ। ਵੱਡੇ ਆਪਣੇ ਇੱਧਰ ਬੈਠੇ ਆ, ਆਹ ਦੇਖ ਲਓ, ਤੇ ਹੁਣ ਆਪਾਂ ਇੱਧਰ ਜਿਹੜੀਆਂ ਕਬੂਤਰੀਆਂ ਹੋਣਗੀਆਂ, ਆਪਾਂ ਇਹਨਾਂ ਨੂੰ ਵੀ ਇੱਧਰ ਛੱਡ ਦਾਂਗੇ, ਨਾਲੇ ਕਬੂਤਰੀਆਂ ਕਬੂਤਰੀਆਂ ਅਲੱਗ ਕਰ ਦਾਂਗੇ। ਜਦੋਂ ਸਾਰੇ ਕਬੂਤਰ ਵਿਹਲੇ ਹੋ ਜਾਣਗੇ, ਕਬੂਤਰਾਂ ਨੂੰ ਅਲੱਗ ਕਰ ਦਾਂਗੇ, ਕਬੂਤਰੀਆਂ ਨੂੰ ਅਲੱਗ ਤੇ ਬੱਚਿਆਂ ਨੂੰ ਅਲੱਗ ਕਰ ਦਾਂਗੇ, ਠੀਕ ਹੈ। ਤੇ ਹੁਣ ਆਪਾਂ ਕਰਦੇ ਹਾਂ ਸਟਾਰਟ ਅਲੱਗ ਕਰਨਾ। ਤੇ ਪਹਿਲਾਂ ਆਪਾਂ ਪਿੰਜਰੇ 'ਚ ਪਾ ਲਈਏ ਤੇ ਨਾਲੇ ਤੁਹਾਨੂੰ ਆਪਾਂ ਦਿਖਾ ਕੇ ਖੁੱਡੇ ਦੇ ਵਿੱਚ ਛੱਡ ਦਾਂਗੇ, ਠੀਕ ਹੈ। ਵੀਡੀਓ ਦੇ ਨਾਲ ਬਣੇ ਰਹੋ, ਸਾਰੀ ਵੀਡੀਓ ਦਿਖਾਉਣੇ ਆ। ਲਓ ਬਾਈ ਜੀ, ਆਪਾਂ ਜਿਹੜੀਆਂ ਕਬੂਤਰੀਆਂ ਨੂੰ ਆਪਾਂ ਅਲੱਗ ਕਰਨਾ ਸੀ, ਸਾਰਿਆਂ ਨੂੰ ਆਪਾਂ ਇੱਕ ਪਿੰਜਰੇ ਦੇ ਵਿੱਚ ਪਾ ਲਿਆ, ਠੀਕ ਹੈ। ਇਹਦੇ 'ਚ 1, 2, 3, 4, 5, 6, 7, 7 ਕਬੂਤਰੀਆਂ, ਇੱਕ ਬੱਚਾ ਵਾ, ਠੀਕ ਹੈ। ਆ ਜਾ ਬੱਚਾ ਤਾਂ ਬੜਾ, ਇੱਧਰ ਆ, ਇੱਧਰ ਆ, ਆਹ ਦੇਖੋ ਬੱਚਾ, ਠੀਕ ਹੈ। ਤੇ 7 ਕਬੂਤਰੀਆਂ, ਇੱਕ ਬੱਚਾ ਆਪਣਾ। ਤੇ ਇਹਨਾਂ ਨੂੰ ਹੁਣ ਆਪਾਂ ਕਬੂਤਰੀਆਂ ਵਾਲੀ ਸਾਈਡ ਤੇ ਜਿੱਧਰ ਬੱਚੇ ਆ ਉੱਧਰ ਆਪਾਂ ਛੱਡਾਂਗੇ, ਠੀਕ ਹੈ। ਫਿਰ ਜਦੋਂ ਹੁਣ ਅਗਲੀ ਵਾਰੀ ਜਦੋਂ ਬੱਚੇ ਕਢਾਵਾਂਗੇ, ਉਦੋਂ ਆਪਾਂ ਤੁਹਾਨੂੰ ਪਤਾ ਉਦੋਂ ਜੋੜੇ ਜੁੜੇ ਲਾਵਾਂਗੇ, ਠੀਕ ਹੈ। ਆਹ ਜਿਹੜੀ ਕਬੂਤਰੀ ਆ, ਇਹਦੇ ਨਹੀਂ ਆਪਣੇ ਤੋਂ ਬੱਚੇ ਨਿਕਲਿਆ, ਤਿੰਨ ਵਾਰੀ ਆਂਡੇ ਲਾ ਲਏ ਇਹਨੇ। ਤੇ ਜਦੋਂ ਆ ਮਾੜਾ ਜਿਹਾ ਆਪਣਾ ਹੱਥ ਕਈ ਵਾਰ ਲੱਗ ਲੁੱਗ ਜਾਂਦਾ ਸੀ ਨਾ, ਇਹ ਮਤਲਬ ਬੱਚੇ ਨਹੀਂ ਕੱਢਦੀ, ਬਹਿੰਦੀ ਨਹੀਂ ਸੀਗੀ, ਪਤਾ ਨਹੀਂ ਕੀ ਸਿਸਟਮ ਆ। ਹੁਣ ਵੀ ਇਹ ਮੇਰੇ ਕੋਲੇ ਮੁੰਡਾ ਆਇਆ ਸੀਗਾ, ਇਹਦੇ ਆਂਡੇ ਫਿਰ ਮੈਂ ਉਹਨੂੰ ਦੇ ਤੇ। ਤੇ ਬਾਕੀ ਉਹਨੂੰ ਮੈਂ ਕਿਹਾ ਸੀ, ਮੈਂ ਕਿਹਾ ਇੱਕ ਬੱਚਾ ਤੂੰ ਲੈ ਲਈ, ਇੱਕ ਮੈਨੂੰ ਦੇ ਦੀ, ਜੇ ਬੱਚੇ ਨਿਕਲ ਗਏ। ਹੁਣ ਐ ਨਹੀਂ ਪਤਾ ਹੁਣ ਆਪਾਂ ਨੂੰ ਮਿਲੂਗੇ ਨੇ ਨਹੀਂ ਮਿਲਦੇ ਹਨਾ, ਆਪਣੇ ਵੱਲੋਂ ਤਾਂ ਇੱਕ ਵਾਰੀ ਆਪਾਂ ਦੇ ਦਿੱਤੇ ਬੱਚੇ, ਠੀਕ ਹੈ। ਤੇ ਹੁਣ ਇਹਨਾਂ ਨੂੰ ਆਪਾਂ ਛੱਡਦੇ ਹਾਂ ਖੁੱਡੇ ਦੇ ਵਿੱਚ ਤੇ ਅੱਗੇ ਦਿਖਾਉਣੇ ਆ ਫਿਰ ਕੀ ਬਣਦਾ ਹਨਾ। ਲਓ ਬਈ, ਹੁਣ ਆਪਾਂ ਇੱਕ ਇੱਕ ਕੱਢਾਂਗੇ ਤੇ ਇੱਕ ਇੱਕ ਨੂੰ ਛੱਡਾਂਗੇ ਤੇ ਨਾਲੇ ਤਾਂ ਤੁਹਾਨੂੰ ਸ਼ੌਂਕ ਕਰਾਵਾਂਗੇ। ਚਿੱਟੀਆਂ ਅੱਖਾਂ ਦੀ ਕਬੂਤਰੀ ਆਪਣੀ, ਠੀਕ ਹੈ। ਚੱਲ ਬਈ, ਇੱਕ ਹੋ ਗਈ ਤੇ ਆ ਵੀ ਦੂਜੀ ਆਪਣੀ ਚਿੱਟੀਆਂ ਅੱਖਾਂ ਦੀ ਕਾਲੀ ਨੋਕ। ਇੱਧਰ ਆ, ਇੱਧਰ ਇੱਧਰ। ਚਲੋ ਵੀ, ਆ ਹੋ ਗਈ ਦੂਜੀ, ਇੱਧਰੋਂ ਆ ਗਈ ਆਪਣੀ ਤੀਜੀ ਕਾਲੀ ਚੀਨੀ। ਚੱਲ ਬਈ, ਹੁਣ ਆ ਗਈ ਚੌਥੀ ਆਪਣੀ ਕਾਲੀ ਚੀਨੀ ਖੱਟੀਆਂ ਅੱਖਾਂ ਦੀ। ਚੱਲ ਬਈ, ਹੁਣ ਆ ਗਈ ਪੰਜਵੀਂ ਰੱਤੀ ਤੇ ਇੱਕ ਆ ਗਈ ਛੇਵੀਂ ਕੱਚੀ ਪੀਲੀ ਅੱਖ ਦੀ ਲਾਲ ਚੀਨੀ ਕਬੂਤਰੀ ਆ। ਤੇ ਇਹਨੂੰ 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 ਉਧਰ ਵੇਂਦੇ ਆ, ਵੇਖ ਲੈ ਹੁਣ ਖੁੱਡੇ 'ਚ ਜਾਣਾ ਨਾ। ਚਲੋ ਫਿਰ, ਤੇ ਆ ਲਾਸਟ ਰਹਿ ਗਈ ਆਪਣੀ ਲਾਲ ਚੀਨੀ ਕਬੂਤਰੀ, ਮਤਲਬ ਹਰੀ ਪਫ ਮਾਰਦੀ ਇਹਦੀਆਂ ਅੱਖਾਂ 'ਚ, ਠੀਕ ਹੈ। ਚੱਲ ਬਈ, ਤੇ ਆ ਰਹਿ ਗਿਆ ਆਪਣਾ ਲਾਸਟ ਬੱਚਾ ਇੱਕ, ਕਬੂਤਰੀ ਲਾਸਟ ਸੀ, ਆ ਬੱਚਾ ਸੀ। ਚਲੋ ਬਈ, ਲਓ ਬੱਚਾ ਵੀ ਗਿਆ, ਠੀਕ ਹੈ। ਹੁਣ ਹੋ ਗਿਆ ਕੰਮ ਸਮਾਪਤ ਆਪਣਾ ਜਿਹੜਾ ਸੀਗਾ ਕਬੂਤਰੀਆਂ ਨੂੰ ਅਲੱਗ ਕਰਨ ਵਾਲਾ। ਬਾਕੀ ਹੁਣ ਤਾਂ ਠੀਕ ਹੈ ਹਨਾ, ਅੱਧੀਆਂ ਕਬੂਤਰੀਆਂ ਡੰਡੇ ਮਤਲਬ ਭਰ ਗਏ ਆ ਤੇ ਕਬੂਤਰੀਆਂ ਅੱਧੀਆਂ ਥੱਲੇ ਰਹਿਣਗੀਆਂ, ਆਪਾਂ ਉਹ ਵੀ ਇੱਕ ਅੱਧਾ ਡੰਡਾ ਹੋਰ ਲਾ ਦਾਂਗੇ, ਠੀਕ ਹੈ। ਬਾਕੀ ਹੁਣ ਜਿਹੜੇ ਆਪਣੇ ਆ ਬੱਚੇ ਹੋਣਗੇ ਹੋਣ ਵਾਲੇ ਹਨਾ, ਇਹਨਾਂ ਨੂੰ ਨਾਲੇ ਅੱਜ ਧੁੱਪ ਲਵਾਵਾਂਗੇ। ਧੁੱਪ ਦਾ ਮਤਲਬ ਉਹ ਵੇਖ ਲਓ, ਮਿੰਟ ਜੀ ਆ ਹੀ ਗਈ ਉੱਪਰ।
ਠੀਕ ਹੈ। ਤੇ ਇਹਨਾਂ ਨੂੰ ਵੀ ਹੁਣ ਧੁੱਪ ਧੁੱਪ ਲਵਾਇਆ ਕਰਾਂਗੇ ਬੱਚਿਆਂ ਨੂੰ, ਹਨਾ। ਜਿਹੜੇ ਬੱਚੇ ਪਹਿਲਾਂ ਛਤਰੀ ਤੇ ਲੱਗੇ ਹੀ ਹੋਏ ਸੀਗੇ, ਨਾਲੇ ਉਹ ਦੂਰੀ ਯਾਰ ਲੱਗ ਜਾਣਗੇ, ਠੀਕ ਹੈ। ਤੇ ਨਾਲੇ ਜਿਹੜੇ ਨਹੀਂ ਲੱਗੇ ਉਹ ਵੀ ਪੱਕੇ ਹੋ ਜਾਣਗੇ ਛਤਰੀਆਂ ਦੇ। ਤੇ ਬਾਕੀ ਜਿਹੜੇ ਬੱਚੇ ਹੋਣਗੇ ਫਿਰ ਉਹਨਾਂ ਨੂੰ ਮਤਲਬ ਅਲੱਗ ਖੁੱਡੇ 'ਚ ਕਰ ਦਾਂਗੇ ਜਿਹੜੇ ਆਪਣੇ ਬੱਚੇ ਹੋਣਗੇ, ਤੇ ਕਬੂਤਰੀਆਂ ਨੂੰ ਅਲੱਗ ਤੇ ਕਬੂਤਰਾਂ ਨੂੰ ਅਲੱਗ, ਠੀਕ ਹੈ। ਤੇ ਠੀਕ ਹੈ ਬਾਈ ਜੀ, ਫਿਰ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ। ਵੀਡੀਓ ਦੇ ਨਾਲ ਬਣੇ ਰਹੋ ਤੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਆਪਾਂ ਬੱਚੇ ਛਤਰੀਆਂ ਤੇ ਲੱਗੇ ਹੋਏ ਤੇ ਉੱਡਦੇ ਹੋਏ ਦਿਖਾਵਾਂਗੇ, ਠੀਕ ਹੈ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ।